ਪਰ ਮੈਂ ਤਾਂ ਹੁਣ ਤੱਕ ਇਸ ਗੱਲ ਨੂੰ ਇਲੈਕਸ਼ਨ ਦੇ ਵਿੱਚ ਵੀ ਬਹੁਤ ਪੱਪਿਆ ਰਿਆ ਸੀ ਇਸ ਗੱਲ ਨੂੰ ਵੀ ਸੈਂਟਰ ਤੇ ਸਟੇਟ ਦੋਨੋਂ ਇਸ ਗੱਲ ਵੱਲ ਕੋਈ ਧਿਆਨ ਨਹੀਂ ਦੇ ਰਹੇ ਐ ਸਟੇਟ ਵੀ ਕਾਰਵਾਈ ਕਰ ਸਕਦੀ ਹੈ ਕੁਝ ਨਾ ਕੁਛ ਤਾਂ ਤੇ ਉਹ ਕਤੂਗਾ ਟੋਲੀ ਕਪਲੈਂਟ ਦਾ ਸੈਂਟਰ ਗਵਰਨਮੈਂਟ ਦੇ ਅੱਗੇ ਰੱਖੀ ਸਕਦੀ ਹੈ ਤਾਂ ਲੌਰੈਂਸ ਦਾ ਤਾਂ ਦੇਖੋ ਮੈਂ ਤਾਂ ਪਹਿਲਾਂ ਵੀ ਕਿਹਾ ਸੀ ਕਿ ਉਹਨੂੰ ਜੇਲ੍ਹ ਦੇ ਵਿੱਚ ਜਿਹੜੀਆਂ ਹੋਸਟਲ ਵਰਗੀਆਂ ਸਹੂਲਤਾਂ ਸਾਰੀਆਂ ਦਿੱਤੀਆਂ ਹੋਈਆਂ ਨੇ ਆ ਦੇਖੋ ਹੁਣ ਤੱਕ ਕਲੀਅਰ ਕਰਤਾ ਜਿਹੜੀ ਹੈ ਉਹਦੀ ਵੀਡੀਓ ਦੇ ਉੱਤੇ ਔਰ ਪਾਕਿਸਤਾਨ ਦੇ ਜਿਹੜੇ ਕੋਈ ਅੰਦਰ ਵੱਡ ਦੇ ਵੱਡੇ ਬੰਦੇ ਨੇ ਜਿਹੜੇ ਵੱਡੇ ਕ੍ਰਿਮੀਨਲ ਨੇ ਉਹਨਾਂ ਦੇ ਨਾਲ ਵੀ ਉਹ ਸਾਰੀ ਸਾਠ ਘਾਟ ਕਰ ਰਿਹਾ ਤੇ ਸੁਭਾਵਨਾ ਉਹ ਸਾਰੀ ਡੀ ਅਸਲੀ ਤੋਂ ਲੈ ਕੇ ਸਾਰੀ ਉਹਨਾਂ ਦੇ ਨਾਲ ਚੱਲ ਰਹੀ ਹੈ ਆਪਣਾ ਕੋ ਬੜੇ ਅਫਸੋਸ ਨਾਲ ਇਹ ਗੱਲ ਕਹਿਣੀ ਪੈਂਦੀ ਵੀ ਸਾਡੀ ਨਾ ਸੈਂਟਰ ਨਾ ਸਟੇਟ ਕੋਈ ਵੀ ਸਰਕਾਰ ਇਸ ਗੱਲ ਤੋਂ ਧਿਆਨ ਨਹੀਂ ਦੇ ਰਹੀ ਤੇ ਇਨਫੋਰਮੇਸ਼ਨ ਦੇ ਕੇ ਵੀ ਕੀ ਕਰਾਂਗੇ ਉਹਨਾਂ ਨੂੰ ਵੀ ਪਤਾ ਤੁਹਾਨੂੰ ਸਾਰੀ ਗੱਲ ਦਾ ਹੈਗਾ ਪਰੰਤੂ ਕੋਈ ਕਾਰਵਾਈ ਨਹੀਂ ਕਰਨਾ ਚਾਹੁੰਦਾ ਔਰ ਬਿਸ਼नोई ਤਾਂ ਲਗਭਾਗੀ ਗਵਰਨਮੈਂਟ ਦੇ ਸਮਰਥਨ ਦੇ ਨਾਲ ਹੀ ਚੱਲ ਰਿਹਾ ਹੈ ਇਹ ਕੋਈ ਦੋਹਰਾ ਹੈ ਕੀ ਲੱਗਦਾ ਹੈ ਕਿ ਕਿਵੇਂ ਦੇਖ ਦੋਗੇ ਸਰਕਾਰਾਂ ਕਿਉਂ ਨਹੀਂ ਇਹਦੀਤੇ ਕਾਰਵਾਈ ਕਰ ਰਹੀਆਂ ਹੈਗੀਆਂ ਕਿਉਂਕਿ ਇੱਕ ਸਾਈਡ ਕਹਿੰਦੇ ਨੇ ਵੀ ਜੇਲ੍ਹ ਦੇ ਵਿੱਚ ਛਿੜੀ ਵੀ ਨਹੀਂ ਫਰਕ ਸਕਦੀ ਇਹ ਚਾਹੇ ਤਿਹਾਰ ਜੇਲ੍ਹ ਦੀ ਗੱਲ ਹੋਵੇ ਜਾਂ ਹੋਰ ਜਿੰਨਾ ਹੋਰ ਮੈਂ ਤਾਂ ਪਹਿਲਾਂ ਹੀ ਜਦੋਂ ਮੇਰੀ ਉਹਦੇ ਰਾਹੁਲ ਜੀ ਨਾਲ ਵੀ ਗੱਲ ਹੋਦਾ ਉਹਨਾਂ ਨੂੰ ਵੀ ਇਹੀ ਗੱਲ ਕਹੀ ਸੀ ਵੀ 268 ਲਾ ਕੇ ਗੁਜਰਾਤ ਰੱਖਣ ਦਾ ਮਤਲਬ ਕੀ ਹੈ ਉਹਨੂੰ ਸੇਫ ਕਰਨਾ ਹੀ ਹੈ ਇੰਨਾ ਉਹ ਕ੍ਰਾਈਮ ਪੰਜਾਬ ਚੋਂ ਕਰਕੇ ਜਾ ਕੇ ਬੈਠ ਗਏ ਉਹਨੂੰ ਜੇਲ੍ਹ ਚ ਜਾ ਕੇ ਰੱਖਿਆ ਜਾ ਰਿਹਾ ਹੈ ਉਹ ਗੁਜਰਾਤ ਦੇ ਵਿੱਚ ਤੋਂ ਤਾਂ ਹੁਣ ਗੁਜਰਾਤ ਜੇਲ੍ਹ ਦੇ ਵਿੱਚੋਂ ਆਹ ਦੇਖੋ 16 ਤਰੀਕ ਦੀ ਸਾਰੀ ਇਹ ਵੀਡੀਓ ਕਾਲ ਹੈ ਜੀਤ ਮੁਬਾਰਕ ਦੇ ਰਿਹਾ ਸਾਰੀ ਗੱਲਬਾਤ ਉਹਦੀ ਆਮ ਨੋਰਮਲ ਜਿਦਾ ਆਪਾਂ ਵੀਡੀਓ ਕਾਲ ਕਰਦੇ ਆ ਕੋਈ ਦੂਸਰੇ ਨੂੰ ਇੰਨੀ ਸਾਰੀ ਆਜ਼ਾਦੀ ਉਹਦੇ ਕੋਲ ਹੈ ਕਸਟਡੀ ਨਾਲ ਦੀ ਚੀਜ਼ ਉਹਦੇ ਕੋਈ ਐਡਾ ਵੀ ਲੱਗ ਨਹੀਂ ਰਹੀ ਇਸ ਦੇ ਵਿੱਚੋਂ ਜਿਹੜਾ ਸਾਰਾ ਕਾਲਾ ਕਾਰੋਬਾਰ ਉਹ ਬੇਡਰ ਮੁਕੁੱਬੀ ਚਲਾ ਰਹੇ ਆ ਸਾਡੇ ਸਿਫਤ ਜਿਹੜੀਆਂ ਪਹਿਲਾਂ ਇੰਟਰਵਿਊਜ਼ ਜਿਹੜੀਆਂ ਨਹੀਂਆਂ ਜਿਹਦਾ ਨੇ ਵਿੱਚ ਤੁਸੀਂ ਤੋਂ ਹਾਈ ਕੋਰਟ ਦੇ ਵਿੱਚ ਜਿਹੜੀ ਕ੍ਰਿੰਡ ਕੀਤੀ ਸੀ ਰੁਕਤ ਕੀਤਾ ਚਾਹੀ ਕੋਰਟ ਉਹਦੇ ਵਿੱਚ ਕੀ ਕਿਤੋਂ ਕਿਤ ਪਹੁੰਚਿਆ ਤੇ ਸੀ ਹਾਈ ਕੋਰਟ ਨੇ ਦੋ ਵਾਰ ਮਾਨਜੋ ਕੋਰਟ ਨੇ ਉੱਤੇ ਐਕਸ਼ਨ ਲਿਆ ਐਫ ਆਈ ਆਰਾਂ ਦਰਜ ਕਰਤੀਆਂ ਉਹ ਵੀ ਅਣਪਛਾਤੇ ਨੇ ਖਿਲਾਫ ਕਰਤੀਆਂ ਕਿਸੇ ਦੋਸ਼ੀ ਆ ਨਾ ਉ ਤਾਂ ਇਹ ਸਰਕਾਰ ਨੇ ਪਾਉਣਾ ਹੀ ਨਹੀਂ ਵਿੱਚ ਉਹਦੇ ਫਿਰ ਇਸੇ ਤੋਂ ਤਾਂ ਮੈਨੂੰ ਲੱਗਦਾ ਨਾ ਵੀ ਇਹ ਨੈਕਸਸ ਹੈ ਇਹ ਕਿਸੇ ਵੀ ਵਿਅਕਤੀ ਨੂੰ ਟਾਰਗੇਟ ਨਹੀਂ ਕਰਨਾ ਚਾਹੁੰਦੇ ਜਿਹੜਾ ਜਿਹੜਾ ਜਦੋਂ ਇਹ ਇਹਦੀਆਂ ਪਰਤਾਂ ਖੁੱਲਣਗੀਆਂ ਕਾਫੀ ਨਾਮੀ ਗ੍ਰਾਮੀ ਬੰਦੇ ਕਾਫੀ ਪੋਲਿਟਿਸ਼ੀਅਨ ਕਈ ਕੁਝ ਨਿਕਲਣਾ ਇਸ ਗੱਲ ਦੇ ਵਿੱਚ ਤਾਂ ਜੇ ਉਹ ਨੈਕਸਸੁੱਤੇ ਦਾ ਫੇਰੀ ਉਹਦੇ ਚ ਗੱਲ ਨਿਕਲੇ ਕੁਰੀ ਇਸੇ ਕਰਕੇ ਤਾਂ ਆਪਾਂ ਨੂੰ ਜਸਟਿਸ ਵਾਲਾ ਜਿਹੜਾ ਮਸਲਾ ਹੈ ਆਪਣਾ ਲਟਕ ਰਿਹਾ ਕਿਉਂਕਿ ਆਪਾਂ ਜਿਹੜਾ ਕਾਰਵਾਈ ਕਰਨੀ ਹੈ ਸਟੇਟ ਦੇ ਸਿਰ ਤੇ ਕਰਨੀ ਹੈ ਗਵਰਨਮੈਂਟ ਦੇਸਰਤੇ ਕਰਨੀ ਹੈ ਤੇ ਸਰਕਾਰਾਂ ਉਧਰ ਰਲੀਆਂ ਹੋਈਆਂ ਨੇ ਤਾਂ ਕਿਹਨੇ ਜਸਟਿਸ ਕਿਹਨੇ ਦੇਣਾ ਹੈ ਕੋਈ ਵਿਕਰਮ ਮਜੀਠੀਆ ਨੇ ਦੋਸ਼ ਲਾਇਆ ਵੀ ਅੱਜ ਔਨਲਾਈਨ ਵਾਲਾ ਤੇ ਵੀ ਇਹ ਵਿਦੇ ਮੁੱਖ ਮੰਤਰੀ ਪੰਜਾਬ ਦੀ ਇਰਤ ਕੀ ਹੁੰਦਾ ਵੀ ਉਹ ਵੀ ਮੰਤਰੀਆਂ ਕਰੋੜਾਂ ਚ ਜਿਹੜਾ ਲਾਰੈਂਸ ਮਿਸ਼ਨ ਨੂੰ ਦੇ ਰਿਹਾ ਤੇ ਉਹਨੂੰ ਕਿਵੇਂ ਦੇਖੀਏ ਦੇਖੋ ਤੁਸੀਂ ਇਹ ਪਿੱਛੇ ਜੇ ਐਨਆਈ ਇਹਨੂੰ ਤੁਸੀਂ ਰਿਪੋਰਟ ਸਾਰੀ ਵੇਖੀਓ ਤੇ ਚ 22 ਨੇਮ ਸਾਰੇ ਬਿਲਡਰ ਉਹਦੇ ਵਿੱਚ ਮਹਾਲੀ ਦੇ ਵੀ ਹੈ ਉਹਦੇ ਚ ਅਫਬਲੋਟ ਦੇ ਵੀ ਹੈ ਸਾਡੀ ਬਾਂਸਾ ਦੇ ਵੀ ਇੱਕ ਬੰਦੇ ਦਾ ਨਾਮ ਸੀ ਦੇ ਵਿੱਚ ਨੂੰ ਦੇਖਿਆ ਯਾ ਬਾਈ ਨੇ ਕੋਈ ਗੱਲ ਹੁਣ ਲੁਕੀ ਛੁਪੀ ਦਾ ਹੈ ਨਹੀਂ ਹੈ ਕਿਹੜਾ ਬੰਦਾ ਕਿੰਨੇ ਪੈਸੇ ਦੇ ਰਿਹਾ ਸਭ ਦੇ ਬਾਈ ਨੇਮ ਐਨ ਆਈ ਐਨ ਇਹ ਤੁਹਾਡੇ ਨੈਟ ਤੇ ਪਾਇਆ ਹੋਇਆ ਸਾਰਾ ਕੁਝ ਤੁਹਾਡੇ ਕੋਲ ਸਾਰਿਆਂ ਕੋਲ ਰਿਪੋਰਟਾਂ ਨਹੀਂ ਹੈਗੀਆਂ ਨੇ ਪਰ ਇਹ ਥੋੜੀ ਵੀ ਕਿਸੇ ਨੂੰ ਕਿਸੇ ਗੱਲ ਦਾ ਪਤਾ ਨਹੀਂ ਹੈਗਾ ਪਤਾ ਸਾਰਾ ਕੁਝ ਹੈ ਪਰੰਤੂ ਕੋਈ ਕਾਰਵਾਈ ਨਹੀਂ ਕਰਨੀ ਕਿਉਂਦਾ ਜਦ ਤਾ ਇਹ ਹੈ ਵੀ ਇਹ ਲੋਕ ਭਾਈ ਉਹਨਾਂ ਤੋਂ ਪੈਸੇ ਦੀ ਕਮਾਈ ਕਰ ਰਹੇ ਨੇ ਕਿਉਂਕਿ ਲੁੱਟਦੇ ਉਹ ਨੇ ਰੋੜਾਂ ਦੇ ਵਿੱਚ ਦਾ ਉਹਦਾ ਹਿੱਸਾ ਪਤੀ ਇਹਨਾਂ ਕੋਈ ਜਾਂਦਾ ਹੋ ਸਕਦਾ ਹੈ ਇਸੇ ਕਰਕੇ ਕਾਰਵਾਈ ਨਹੀਂ ਹੋ ਰਹੀ ਤੇ ਨਹੀਂ ਤਾਂ ਕਸਟਡੀ ਦੇ ਵਿੱਚ ਬੰਦਾ ਹੋਵੇ ਤਾਂ ਉਹ ਫੋਨ ਕਿਦਾਂ ਯੂਜ਼ ਕਰ ਜੇ ਜਾਂ ਕੋਈ ਸਾਰੇ ਇਹ ਰਲਿ ਮਿਲਿ ਗੱਲਾਂ ਸਾਰੀ ਪੰਜਾਬ ਦੀ ਆਪਾਂ ਗੱਲ ਕਰੀ ਪਹਿਲਾਂ ਤਾਂ ਪੰਜਾਬ ਦੇ ਵਿੱਚ ਉਹਨਾਂ ਦੀ ਇੰਟਰਵਿਊ ਹੋਈ ਸੀ ਹੁਣ ਤਾਂ ਪਾਕਿਸਤਾਨ ਵਾਲੀਆਂ ਗੱਲਾਂ ਹੋਣ ਲੱਗੀਆਂ ਕਿਵੇਂ ਦੇਖਦੇ ਹੋ ਪਾਕਿਸਤਾਨ ਚ ਵੀ ਸਿੱਧੀ ਗੱਲ ਹੈ ਦੇਖਣਾ ਜੀ ਇੱਕ ਤੇ ਮਹੱਤਤ ਮਾਤਰ ਦਾ ਫੋਨ ਮਿਲਿਆ ਹੁੰਦਾ ਨਾ ਦੇਸ਼ਤਰੂ ਦਾ ਪਰਚਾ ਦੇ ਜਾਂਦੇ ਹੁਣ ਦੁਸ਼ਮਣ ਦੇਸ਼ ਨਾਲ ਇਹ ਗੱਲ ਕਰ ਦੋ ਫਲਾਨੀ ਗੱਲ ਕਰ ਦੋ ਤੁਸੀਂ ਦੇਖ ਲਓ ਤੁਹਾਡੇ ਸਾਹਮਣੇ ਆ ਸਾਰੇ ਮੀਡੀਆ ਦੇ ਉੱਤੇ ਇਹ ਗੱਲ ਆ ਗਈ ਕੀ ਇਸ ਇਹਦੇ ਅਸਰ ਹੋਊਗਾ ਕੋਈ ਇੱਕ ਵੀ ਇੱਕ ਵੀ ਇਥੇ ਕਨੇਜੇ ਹੋ ਜੇ 0% ਵੀ ਤੁਸੀਂ ਦੇਖ ਲਓ ਕੱਖ ਨਹੀਂ ਹੋਣਾ ਮਤਲਬ ਉਹੀ ਚੀਜ਼ ਨੂੰ ਸਭੋ ਪ੍ਰਚਾਰ ਕੇ ਇਹ ਦੱਸਣਾ ਚਾਹੁੰਦੇ ਆ ਵੀ ਉਹ ਜਿਸ ਤਰ੍ਹਾਂ ਪਹਿਲਾਂ ਅੰਦਰ ਵੱੜਦੇ ਬੰਦੇ ਬਹੁਤ ਸਟਰੋਂਗ ਹੁੰਦੇ ਸੀ ਤਾਂ ਵੀ ਇਹ ਬਿਸ਼ਨੋਈ ਵੀ ਇੰਨਾ ਜਿਆਦਾ ਸਟਰੋਂਗ ਹੋਊਗਾ ਤਾਂ ਹੀ ਤੁਸੀਂ ਲੋਕ ਪੈਸੇ ਦਿਓਗੇ ਤਾਂ ਹੀ ਕਾਰੋਬਾਰੀ ਡਰੂਗਾ ਨਾ ਤੋ ਤਾਂ ਮੇਰਾ ਖਿਆਲ ਹੈ ਉਹਦੀ ਕਈ ਆਈਡੀ ਹੈ ਇਹ ਹੋਰ ਕੁਝ ਨਹੀਂ ਇਸ ਕਰਦੇ ਹੁਣ ਕਿੱਥੇ ਘਹਾੜ ਲਗਾਉਂਗੇ ਕਿਉਂਕਿ ਪਹਿਲਾਂ ਵੀ ਪੰਜਾਬ ਤੋਂ ਜਿਹੜੀ ਇੰਟਰਵਿਊ ਸੀ ਉਹਦੀ ਘਾਰਬੀਟ ਲਗਭਗ ਸਭ ਜਗ੍ਹਾ ਤੇ ਲਾ ਕੇ ਦੇਖ ਲਈ ਆ ਪ੍ਰਵਾਤ ਮੱਗ ਗਿਆ ਸੱਚੇ ਪਾਤਸ਼ਾਹ ਦੇ ਅੱਗੇ ਤੇ ਉਹ ਜੂਸਟਿਸ ਦੇਊਗਾ ਜਿੱਦਾਂ ਥੋੜੀ ਜਿਹੀ ਰਾਹਤ ਕਰ ਆਪਾਂ ਨੂੰ ਘਰੇ ਦਿੱਤੀ ਐ ਇਸ ਤਰ੍ਹਾਂ ਹੋ ਸਕਦਾ ਹੈ ਕੱਲ ਨੂੰ ਮਾਲਕ ਆਪਣੀ ਸੁਣੇ ਜਿਹੜਾ ਨਜਾਇਜ਼ ਧੱਕਾ ਆਪਣੇ ਨਾਲ ਹੋਇਆ ਵਾਇਰੂ ਜੇ ਇਹਨਾਂ ਲੀਡਰਾਂ ਤੇ ਸਰਕਾਰਾਂ ਤੇ ਕੋਈ ਉਮੀਦ ਤਾਂ ਹੈ ਨਹੀਂ ਠੀਕ ਹੈ ਕੋਰਟ ਦੀ ਲੜਾਈ ਹੋ ਲੜਦੇ ਰਹਾਂਗੇ ਜਿੰਨੀ ਕਿ ਲੜੀ